ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਸੂਜੀ ਤੇ ਮਾਵੇ ਦੀ ਗੁਜੀਆ, ਜੋ ਕਿ ਬਹੁਤ ਹੀ ਕ੍ਰਿਸਪੀ ਤੇ ਅੰਦਰ ਤੱਕ ਇਹਦੇ ਚਾਸ਼ਨੀ ਵਾਲੀ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ, ਅੰਦਰ ਤੱਕ ਚਾਸ਼ਨੀ ਜਾਊਗੀ। ਹੋਲੀ ਆ ਰਹੀ ਆ, ਹੋਲੀ ਦੀ ਇਹ ਸਪੈਸ਼ਲ ਆਪਣੀ ਰੈਸਿਪੀ ਆ, ਜ਼ਰੂਰ ਇਹ ਹੋਲੀ ਦੇ ਵਿੱਚ ਇਹਨੂੰ ਟਰਾਈ ਕਰਿਓ, ਬਹੁਤ ਸੌਖੀ ਆ। ਚਲੋ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੁਰੂ। ਇਸ ਲਈ ਮੈਂ ਇੱਥੇ ਪਰਾਤ ਦੇ ਵਿੱਚ ਲੈ ਰਹੀ ਹਾਂ ਮੈਦਾ। ਇਹ ਮੈਦੇ ਦੇ ਨਾਲ ਹੀ ਬਣਾਈ ਜਾਂਦੀ ਹੈ, ਇਸ ਲਈ ਮੈਂ ਮੈਦਾ ਹੀ ਲੈ ਰਹੀ ਹਾਂ। ਇੱਕ ਕੌਲੀ ਇਹ ਮੈਦਾ ਲੈ ਰਹੀ ਹਾਂ। ਜੇ ਮੈਂ ਭਾਰ ਦੇ ਹਿਸਾਬ ਨਾਲ ਦੱਸਾਂ ਤਾਂ ਇੱਕ ਸੌ ਪੰਜਾਹ ਗ੍ਰਾਮ ਇਹ ਮੈਦਾ ਆ। ਇੱਕ ਚੁਟਕੀ ਇਹਦੇ ਵਿੱਚ ਮੈਂ ਨਮਕ ਪਾ ਰਹੀ ਹਾਂ। ਕੋਈ ਵੀ ਮਿੱਠੀ ਚੀਜ਼ ਦੇ ਵਿੱਚ ਜਦੋਂ ਆਪਾਂ ਨਮਕ ਪਾਉਂਦੇ ਹਾਂ ਤਾਂ ਬਹੁਤ ਵਧੀਆ ਸਵਾਦ ਆਉਂਦਾ ਆ। ਦੋਨਾਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਮੈਂ ਇਹਦੇ ਵਿੱਚ ਪਾ ਰਹੀ ਹਾਂ ਇੱਕ ਚੌਥਾਈ ਕੌਲੀ ਜਾਂ ਫਿਰ ਚਾਲੀ ਗ੍ਰਾਮ ਜਿਹੜਾ ਆ ਦੇਸੀ ਘਿਓ। ਦੇਸੀ ਘਿਓ ਨੂੰ ਜਿਹੜਾ ਆ ਉਹ ਮੈਂ ਪਿਘਲਾ ਲਿਆ ਸੀਗਾ, ਮੈਲਟ ਕਰਕੇ ਲੈਣਾ ਦੇਸੀ ਘਿਓ। ਚੰਗੀ ਤਰੀਕੇ ਨਾਲ ਮਿਲਾ ਕੇ ਕੁਛ ਇਸ ਤਰੀਕੇ ਦਾ ਆਪਣਾ ਹੋਣਾ ਚਾਹੀਦਾ ਆ, ਇੱਦਾਂ ਆਪਣੀ ਜਿਹੜੀ ਮੁੱਠੀ ਹੈ ਇਹਦੀ ਬਣਨੀ ਚਾਹੀਦੀ ਆ। ਅਤੇ ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਇਹਨੂੰ ਗੁੰਨਾਂਗੇ, ਸੋਫਟ ਜਿਹਾ, ਜ਼ਿਆਦਾ ਸੋਫਟ ਨਹੀਂ ਹੋਣਾ ਚਾਹੀਦਾ, ਹਲਕਾ ਜਿਹਾ ਸੋਫਟ ਗੁੰਨਾਂਗੇ। ਪਾਣੀ ਜਿਹੜਾ ਹੈ ਉਹ ਨੋਰਮਲ ਹੀ ਸੀਗਾ, ਨਾ ਹੀ ਗਰਮ ਸੀਗਾ ਨਾ ਹੀ ਠੰਡਾ, ਨੋਰਮਲ ਪਾਣੀ ਸੀਗਾ। ਅਤੇ ਦੇਖੋ ਮੈਂ ਇਹਨੂੰ ਇੱਦਾਂ ਗੁੰਨ ਲਿਆ ਆ। ਚੰਗੀ ਤਰੀਕੇ ਨਾਲ ਮੁੱਕੀ ਦੇ ਦੇ ਕੇ ਆਪਾਂ ਇਹਨੂੰ ਵਧੀਆ ਗੁੰਨ ਲੈਣਾ ਆ। ਜੇ ਆਪਾਂ ਪਹਿਲਾਂ ਹੀ ਆਟਾ ਹਾਰਡ ਗੁੰਨ ਲਾਂਗੇ ਤੇ ਫਿਰ ਇਹ ਬਹੁਤ ਹੀ ਜ਼ਿਆਦਾ ਜਿਹੜਾ ਆ ਹਾਰਡ ਹੋ ਜਾਊਗਾ ਪਿਆ ਪਿਆ, ਅਤੇ ਫਿਰ ਆਪਣੀ ਜਿਹੜੀ ਗੁਜੀਆ ਹੈ ਉਹ ਵਧੀਆ ਨਹੀਂ ਬਣੂਗੀਆਂ। ਸੋ ਆਪਾਂ ਇਹਨੂੰ ਪਹਿਲਾਂ ਸੋਫਟ ਗੁੰਨਣਾ ਆ, ਫਿਰ ਇਹਦੇ ਉੱਤੇ ਜਿਹੜਾ ਆ ਉਹ ਨੋਰਮਲ ਪਾਣੀ ਦਾ ਜਿਹੜਾ ਹੱਥ ਲਗਾ ਦੇਣਾ ਆ ਤਾਂ ਜੋ ਇਹ ਸੁੱਕੇ ਨਾ, ਅਤੇ ਇਹਦੇ ਉੱਤੇ ਕੱਪੜਾ ਰੱਖ ਦੇਣਾ ਕੋਈ ਵੀ, ਤਾਂ ਜੋ ਇਹ ਜਿਹੜਾ ਆ ਜਦੋਂ ਤੱਕ ਆਪਾਂ ਇਹਦੀ ਸਟਫਿੰਗ ਬਣਾਈਏ ਉਦੋਂ ਤੱਕ ਇਹ ਸੁੱਕੇ ਨਾ, ਕਿਉਂਕਿ ਇਹ ਆਟਾ ਬਹੁਤ ਜਲਦੀ ਸੁੱਕ ਜਾਂਦਾ ਆ। ਅਤੇ ਇੱਥੇ ਮੈਂ ਪੈਨ ਦੇ ਵਿੱਚ ਇੱਕ ਚਮਚ ਦੇਸੀ ਘਿਓ ਲਿਆ ਆ, ਅਤੇ ਦੇਸੀ ਘਿਓ ਗਰਮ ਜਦੋਂ ਹੋਇਆ ਉਹਦੇ ਵਿੱਚ ਮੈਂ ਪਾ ਤਾ ਆ ਪੰਜਾਹ ਗ੍ਰਾਮ, ਯਾਨੀ ਕਿ ਅੱਧੀ ਕੌਲੀ ਸੂਜੀ ਦੀ। ਸੂਜੀ ਕੋਈ ਵੀ ਲੈ ਸਕਦੇ ਆ, ਮੋਟੀ ਬਰੀਕ ਕੋਈ ਵੀ। ਅਤੇ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲਿਆ ਹੈ ਘੱਟ ਗੈਸ 'ਤੇ। ਮੈਂ ਪੂਰੀ ਰੈਸਿਪੀ ਦੇ ਵਿੱਚ ਇੱਕ ਕੌਲੀ ਲਈ ਆ, ਉਹਦੇ ਨਾਲ ਹੀ ਮੈਂ ਸਾਰਾ ਮੈਜ਼ਰਮੈਂਟ ਕਰਕੇ ਤੁਹਾਨੂੰ ਦੱਸ ਰਹੀ ਹਾਂ। ਅਤੇ ਅੱਧੀ ਕੌਲੀ ਮੈਂ ਇੱਥੇ ਜਿਹੜਾ ਆ ਉਹ ਮਿਲਕ ਪਾਊਡਰ ਲਿਆ ਆ। ਸੂਜੀ ਨੂੰ ਮੈਂ ਭੁੰਨ ਕੇ ਸਾਈਡ 'ਤੇ ਰੱਖਤਾ ਸੀਗਾ, ਅਤੇ ਅੱਧੀ ਕੌਲੀ ਇਹ ਸੁੱਕਾ ਦੁੱਧ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਹੈ। ਅਤੇ ਇਹਦੇ ਵਿੱਚ ਮੈਂ ਪੱਚੀ ਗ੍ਰਾਮ ਯਾਨੀ ਕਿ ਜਿੰਨਾ ਮਿਲਕ ਪਾਊਡਰ ਲਿਆ ਆ ਉਹਦਾ ਅੱਧ ਦੁੱਧ ਪਾ ਕੇ ਪੰਜ ਚਮਚ ਖੰਡ ਪਾ ਕੇ ਮਿਲਾ ਲਿਆ ਚੰਗੀ ਤਰੀਕੇ ਨਾਲ। ਕਿਉਂਕਿ ਮੈਂ ਇੱਥੇ ਇੰਸਟੈਂਟ ਮਾਵਾ ਬਣਾ ਰਹੀ ਹਾਂ, ਇਸ ਲਈ ਮੈਂ ਇਹ ਚੀਜ਼ ਕਰ ਰਹੀ ਹਾਂ। ਜੇ ਤਾਂ ਤੋਂ ਮਾਵਾ ਹੋਏ ਬਾਜ਼ਾਰ ਦਾ ਤਾਂ ਤੁਸੀਂ ਸੌ ਗ੍ਰਾਮ ਮਾਵਾ ਲੈ ਸਕਦੇ ਆ। ਚੰਗੇ ਤਰੀਕੇ ਨਾਲ ਮਿਲਾਉਣ ਤੋਂ ਬਾਅਦ ਵਿੱਚ ਜਿਹੜਾ ਆ ਇਹਨੂੰ ਆਪਾਂ ਖੰਡ ਨੂੰ ਪਿਘਲਾ ਲਾਂਗੇ ਅਤੇ ਇਹਦੇ ਵਿੱਚ ਜਿਹੜੀ ਭੁੱਜੀ ਹੋਈ ਸੂਜੀ ਆ ਉਹ ਪਾ ਕੇ ਦੋ ਕੁ ਮਿੰਟ ਦੇ ਲਈ ਘੱਟ ਗੈਸ 'ਤੇ ਪਕਾਵਾਂਗੇ। ਮੈਂ ਥੋੜ੍ਹਾ ਜਿਹਾ ਇਹਨੂੰ ਜਿਹੜਾ ਆ ਉਹ ਗਿੱਲਾ ਜਿਹਾ ਰੱਖ ਰਹੀ ਹਾਂ, ਕਈ ਜਣੇ ਸੁੱਕਾ ਵੀ ਰੱਖਦੇ ਆ। ਜੇ ਤੁਸੀਂ ਸੁੱਕਾ ਰੱਖਣਾ ਚਾਹੋ ਤਾਂ ਦੁੱਧ ਜਿਹੜਾ ਆ ਉਹ ਬਹੁਤ ਜ਼ਿਆਦਾ ਥੋੜ੍ਹਾ ਪਾਓ, ਇੱਕ ਚਮਚ ਦੇ ਤਕ ਕਰੀਬ ਦੁੱਧ ਪਾ ਲਿਓ। ਅਤੇ ਥੋੜ੍ਹੇ ਜਿਹੇ ਬਦਾਮ ਪਾਏ ਆ ਮੈਂ ਕੱਟ ਕੇ, ਤੁਸੀਂ ਕੋਈ ਵੀ ਡਰਾਈ ਫਰੂਟ ਆਪਦੀ ਮਰਜ਼ੀ ਨਾਲ ਪਾ ਸਕਦੇ ਆ।
ਇਹਦੇ ਵਿੱਚ ਇੱਕ ਚਮਚ ਹੀ ਨਾਰੀਅਲ ਦਾ ਬੁਰਾਦਾ ਪਾਇਆ ਹੈ, ਇਹਦੇ ਨਾਲ ਬਹੁਤ ਵਧੀਆ ਸਵਾਦ ਆਉਂਦਾ ਹੈ। ਤੁਸੀਂ ਇਹਨੂੰ ਚਾਹੋ ਤਾਂ ਸਕਿਪ ਵੀ ਕਰ ਸਕਦੇ ਆ। ਚੰਗੇ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਇਹਨੂੰ ਆਪਾਂ ਸਾਈਡ 'ਤੇ ਰੱਖ ਦਾਂਗੇ ਤੇ ਉਹਨੇ ਨੂੰ ਆਪਾਂ ਆਪਣੇ ਆਟੇ ਨੂੰ ਦੇਖ ਲੈਂਦੇ ਹਾਂ। ਆਟਾ ਬਹੁਤ ਵਧੀਆ ਸੈੱਟ ਹੋ ਗਿਆ ਆ। ਹੁਣ ਇਹਦੇ ਆਪਾਂ ਪੇੜੇ ਬਣਾ ਲਾਂਗੇ ਤੇ ਇੱਕ ਪੇੜਾ ਲੈ ਕੇ ਆਪਾਂ ਇਹਨੂੰ ਜਿਹੜਾ ਵੇਲ ਲਾਂਗੇ। ਇਹਨੂੰ ਆਪਾਂ ਨਾ ਹੀ ਬਹੁਤਾ ਮੋਟਾ ਵੇਲਣਾ ਹੈ, ਨਾ ਹੀ ਬਹੁਤਾ ਪਤਲਾ ਵੇਲਣਾ ਆ, ਹਲਕਾ ਜਿਹਾ ਹੀ ਰੱਖਣਾ ਹੈ। ਜਿੰਨਾ ਕੁ ਆਪਾਂ ਰੋਟੀ ਨੂੰ ਰੱਖਦੇ ਹਾਂ ਉਨਾ ਕੁ ਹੀ, ਤੁਸੀਂ ਦੇਖ ਸਕਦੇ ਆ ਇੰਨਾ ਕੁ ਰੱਖਣਾ ਹੈ ਆਪਾਂ ਇਹਨੂੰ। ਤੇ ਇਹਨੂੰ ਜਿਹੜਾ ਆ ਕੋਈ ਵੀ ਗਲਾਸ ਦੇ ਨਾਲ ਜਾਂ ਕੋਈ ਵੀ ਢੱਕਣ ਦੇ ਨਾਲ ਇਹਨੂੰ ਇੱਦਾਂ ਕੱਟ ਲੈਣਾ ਆ। ਇਹਦੇ ਨਾਲ ਕੀ ਆ, ਪਰਫੈਕਟ ਗੋਲ ਸ਼ੇਪ ਆਉਂਦੀ ਆ। ਤੇ ਹਲਕਾ ਹਲਕਾ ਵੇਲ ਲੈਣਾ ਆ ਤਾਂ ਜੋ ਮੋਟਾ ਨਾ ਰਹੇ। ਤੇ ਸਾਰੇ ਇੱਦਾਂ ਆਪਾਂ ਵੇਲ ਲਏ ਆ। ਤੇ ਇਹਦੇ ਵਿੱਚ ਜਿਹੜਾ ਆ ਆਪਣੀ ਜਿਹੜੀ ਸੂਜੀ ਬਣਾਈ ਸੀਗੀ ਨਾ, ਉਹ ਤਦ ਤੱਕ ਠੰਡੀ ਹੋ ਗਈ ਸੀਗੀ ਤੇ ਉਹਦੇ ਹਲਕੇ ਹਲਕੇ ਛੋਟੀ ਛੋਟੀਆਂ ਗੋਲੀਆਂ ਮੈਂ ਇਹਦੇ ਵਿੱਚ ਰੱਖ ਕੇ ਸਾਈਡਾਂ 'ਤੇ ਪਾਣੀ ਲਗਾ ਕੇ ਚੰਗੀ ਤਰੀਕੇ ਨਾਲ ਇਹਨੂੰ ਬੰਦ ਕਰਤਾ ਆ। ਤੇ ਫਿਰ ਮੈਂ ਇਹਦੇ ਉੱਤੇ ਕੋਈ ਵੀ ਡਿਜ਼ਾਈਨ ਜਿਹੜਾ ਵੀ ਤੁਹਾਨੂੰ ਆਉਂਦਾ ਹੋਏ ਬਣਾਉਣਾ, ਉਹ ਤੁਸੀਂ ਬਣਾ ਸਕਦੇ ਆ। ਮੈਂ ਤੁਹਾਨੂੰ ਹੁਣ ਇੱਥੇ ਦਿਖਾ ਰਹੀ ਹਾਂ, ਤੁਸੀਂ ਧਿਆਨ ਨਾਲ ਦੇਖਣਾ ਆ ਤੇ ਬਣਾ ਲੈਣਾ ਆ। ਇਹ ਦੇਖੋ, ਥੋੜ੍ਹੀ ਜਿਹੀ ਸੂਜੀ ਦਾ ਆਪਾਂ ਉਹ ਰੱਖਣਾ ਹੈ ਪੋਰਸ਼ਨ, ਬਹੁਤਾ ਜ਼ਿਆਦਾ ਨਹੀਂ ਰੱਖਣਾ, ਨਹੀਂ ਤਾਂ ਉਹ ਖੁੱਲ੍ਹ ਜਾਊਗਾ। ਤੇ ਚੰਗੀ ਤਰੀਕੇ ਨਾਲ ਸਾਈਡ ਤੋਂ ਬੰਦ ਕਰ ਦੇਣਾ ਹੈ ਚੰਗੀ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਬੰਦ ਕਰਨਾ ਹੈ। ਜੇ ਜੇ ਤੁਸੀਂ ਚੱਜ ਨਾਲ ਨਹੀਂ ਬੰਦ ਕਰੋਗੇ ਤਾਂ ਤੇਲ 'ਚ ਜਾ ਖੁੱਲ੍ਹ ਜੂਗਾ ਇਹ। ਪਾਣੀ ਲਗਾ ਕੇ ਬੰਦ ਕਰਕੇ ਤੇ ਦੇਖੋ ਡਿਜ਼ਾਈਨ ਇੱਦਾਂ ਬਣਾ ਦੇਣਾ, ਚੂੰਡੀ ਵੱਢੀ ਜਾਣੀ ਇੱਦਾਂ ਮਰੋੜ ਮਰੋੜ ਕੇ। ਤੁਸੀਂ ਧਿਆਨ ਨਾਲ ਦੇਖ ਲੈਣਾ ਆ, ਜਿੱਦਾਂ ਦਾ ਵੀ ਤੁਹਾਨੂੰ ਡਿਜ਼ਾਈਨ ਬਣੇ ਤੁਸੀਂ ਬਣਾ ਲੈਣਾ ਆ। ਇਹ ਦੇਖੋ, ਮੈਂ ਕੁਛ ਇਸ ਤਰੀਕੇ ਦਾ ਡਿਜ਼ਾਈਨ ਬਣਾ ਲਿਆ ਆ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਡਿਜ਼ਾਈਨ ਬਣਿਆ। ਸਾਰੇ ਮੈਂ ਇੱਦਾਂ ਬਣਾ ਲਏ ਆ ਤੇ ਚੰਗੀ ਤਰੀਕੇ ਨਾਲ ਬੰਦ ਕੀਤਾ ਹੈ ਇਹਨਾਂ ਨੂੰ। ਤੇ ਹੁਣ ਮੈਂ ਇੱਥੇ ਤੇਲ ਗਰਮ ਹੋਣੇ ਰੱਖਿਆ ਹੈ। ਬਹੁਤ ਹੀ ਘੱਟ ਤੇਲ ਗਰਮ ਹੋਣਾ ਚਾਹੀਦਾ ਆਪਣਾ, ਬਹੁਤ ਹੀ ਜ਼ਿਆਦਾ ਘੱਟ। ਤੇਲ ਗਰਮ ਜਦੋਂ ਆਪਣਾ ਹੋ ਗਿਆ, ਇਹਦੇ ਵਿੱਚ ਆਪਾਂ ਜਿਹੜੇ ਗੁਜੀਏ ਆਪਣੇ ਪਾ ਦਾਂਗੇ। ਤੇਲ ਬਹੁਤ ਹੀ ਹਲਕਾ ਜਿਹਾ ਗਰਮ ਆ, ਤੁਸੀਂ ਦੇਖ ਸਕਦੇ ਆ ਹਲਕੇ ਹਲਕੇ ਬਸ ਬਬਲ ਆ ਰਹੇ ਆ। ਤੇ ਗੈਸ ਨੂੰ ਆਪਾਂ ਘੱਟ ਕਰ ਦੇਣਾ ਆ ਇਸ ਟਾਈਮ 'ਤੇ। ਜਿੰਨੇ ਕੁ ਵੀ ਆਪਣੀ ਕੜਾਹੀ 'ਚ ਪੈਣ ਗੁਜੀਆ ਉਨੇ ਕੁ ਪਾ ਲੈਣੇ ਆ ਤੇ ਇਹ ਹੌਲੀ ਹੌਲੀ ਆਪ ਹੀ ਉੱਪਰ ਆ ਜਾਊਗੇ। ਜਦੋਂ ਇਹ ਉੱਪਰ ਆ ਜਾਊਗੇ ਉਦੋਂ ਹੀ ਆਪਾਂ ਇਹਨੂੰ ਕੜਛੀ ਨਾਲ ਛੇੜਨਾ ਆ, ਉਹ ਤੋਂ ਪਹਿਲਾਂ ਬਿਲਕੁਲ ਨਹੀਂ ਛੇੜਨਾ। ਤੇ ਇਹਨੂੰ ਆਪਾਂ ਪਲਟਦੇ ਪਲਟਦੇ ਹੋਏ ਜਿਹੜਾ ਆ ਉਹ ਚੰਗੀ ਤਰੀਕੇ ਨਾਲ ਗੋਲਡਨ ਬਰਾਊਨ ਕਰ ਲੈਣਾ ਆ ਘੱਟ ਗੈਸ 'ਤੇ। ਗੈਸ ਘੱਟ ਰਹਿਣਾ ਚਾਹੀਦਾ ਆ। ਤੇ ਜਦੋਂ ਇਹ ਇੱਦਾਂ ਗੋਲਡਨ ਬਰਾਊਨ ਜੇ ਹੋ ਗਏ ਨਾ, ਜਦੋਂ ਲਾਸਟ ਦੇ ਵਿੱਚ ਤੁਹਾਨੂੰ ਲੱਗਾ ਕਿ ਗੋਲਡਨ ਬਰਾਊਨ ਹੋ ਗਏ ਨੇ, ਉਦੋਂ ਤੁਸੀਂ ਇੱਕ ਮਿੰਟ ਦੇ ਲਈ ਗੈਸ ਜਿਹੜਾ ਆ ਉਹ ਤੇਜ਼ ਕਰ ਦੇਣਾ ਆ ਤੇ ਉਸ ਤੋਂ ਬਾਅਦ 'ਚ ਇਹਨੂੰ ਕੱਢ ਲੈਣਾ ਆ। ਗੈਸ ਤੇਜ਼ ਕਰਨ ਦੇ ਨਾਲ ਕੀ ਹੋਊਗਾ, ਇਹਦੇ ਵਿੱਚ ਤੇਲ ਨਹੀਂ ਭਰੂਗਾ, ਸਾਰਾ ਜਿਹੜਾ ਤੇਲ ਆ ਉਹ ਨਿਕਲ ਜਾਊਗਾ ਤੇ ਬਹੁਤ ਕ੍ਰਿਸਪੀ ਬਣੂਗੇ ਇਹ। ਤੇ ਦੇਖੋ ਕਿੰਨਾ ਸੋਹਣਾ ਰੰਗ ਆ ਗਿਆ ਤੇ ਇਹਨਾਂ ਨੂੰ ਆਪਾਂ ਹੁਣ ਕੱਢ ਲੈਣਾ ਆ। ਇੱਦਾਂ ਹੀ ਆਪਾਂ ਦੂਜੇ ਵੀ ਬਣਾ ਲੈਣੇ ਆ। ਸਾਰਿਆਂ ਨੂੰ ਆਪਾਂ ਇੱਦਾਂ ਹੀ ਫਰਾਈ ਕਰਕੇ ਤੇ ਜਿਹੜਾ ਆ ਉਹ ਬਣਾ ਲੈਣਾ ਆ।
ਹੁਣ ਆਪਾਂ ਇੱਥੇ ਬਣਾਵਾਂਗੇ ਇਹਦੀ ਚਾਸ਼ਨੀ। ਚਾਸ਼ਨੀ ਬਣਾਵਾਂਗੇ ਤੇ ਦੇਖੋ, ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਹੁਤ ਕ੍ਰਿਸਪੀ ਆ ਤੇ ਬਹੁਤ ਸੋਹਣਾ ਰੰਗ ਆਇਆ ਇਹਨਾਂ ਦਾ। ਤੇ ਚਾਸ਼ਨੀ ਬਣਾਉਣ ਦੇ ਲਈ ਅੱਧੀ ਕੌਲੀ ਜਿਹੜਾ ਖੰਡ ਲਈ ਹੈ ਪੰਜਾਹ ਗ੍ਰਾਮ, ਤੇ ਜਿੰਨੀ ਖੰਡ ਲਈ ਹੈ ਉਹਦਾ ਅੱਧਾ ਪਾਣੀ ਪਾਉਣ ਤੋਂ ਬਾਅਦ 'ਚੋਂ ਮੈਂ ਇਹਦੀ ਚਾਸ਼ਨੀ ਬਣਾਈ ਆ। ਇੱਕ ਧਾਰ ਦੀ ਇਹਦੀ ਚਾਸ਼ਨੀ ਇੱਦਾਂ ਬਣਨੀ ਚਾਹੀਦੀ ਹੈ, ਤੁਸੀਂ ਦੇਖ ਸਕਦੇ ਆ। ਤੇ ਇਹਦੇ ਵਿੱਚ ਇੱਕ ਇੱਕ ਜਿਹੜੀ ਗੁਜੀਆ ਪਾ ਕੇ ਚੰਗੀ ਤਰੀਕੇ ਨਾਲ ਇੱਕ ਮਿੰਟ ਦੇ ਲਈ ਇਹਦੇ ਵਿੱਚ ਸੋਕ ਕਰ ਲੈਣਾ ਆ ਤੇ ਫਿਰ ਇਹਨੂੰ ਕੱਢ ਲੈਣਾ ਹੈ। ਜਿੰਨਾ ਕੁ ਤੁਸੀਂ ਜੇ ਘੱਟ ਮਿੱਠਾ ਖਾਣਾ ਪਸੰਦ ਕਰਦੇ ਆ ਤਾਂ ਬਸ ਹਲਕਾ ਜਿਹਾ ਡੁਬੋ ਕੇ ਕੱਢ ਲਿਓ। ਤੇ ਇਹਦੇ ਉੱਤੇ ਜਿਹੜੀ ਚਾਸ਼ਨੀ ਦੀ ਬਹੁਤ ਸੋਹਣੀ ਕੋਟਿੰਗ ਆ ਜੂਗੀ। ਤੇ ਦੇਖੋ ਕਿੰਨੀ ਵਧੀਆ ਆਪਣੀ ਇਹ ਤਿਆਰ ਆ ਬਣ ਕੇ, ਬਹੁਤ ਹੀ ਕ੍ਰਿਸਪੀ ਟੇਸਟੀ ਬਣਦੀ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਬਣੀ। ਤੇ ਇੱਦਾਂ ਦੀਆਂ ਹੋਰ ਮਜ਼ੇਦਾਰ ਰੈਸਪੀਜ਼ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬਹੁਤ ਵਧੀਆ ਰੈਸਿਪੀਜ਼ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।